ਕੀ ਮੇਰੀ ਕੌਮ ਦੀਆਂ ਧੀਆਂ ਭੈਣਾਂ ਬਾਰੇ ਕੋਈ ਪਲੈਨਿੰਗ ਹੋ ਰਹੀ ਹੈ? ਕਨਵਰਜਨ ਤਾਂ ਹੋਈ ਹੈ ਬਈ, ਕਨਵਰਜਨ ਤਾਂ ਹੋਈ ਹੈ। ਕਿਹਦੀ ਹੋਈ ਹੈ? ਜਸਪ੍ਰੀਤ ਕੌਰ ਦੀ ਹੋਈ ਹੈ। ਔਰ ਵਿਆਹ ਕੀਤਾ ਗਿਆ ਕਿ ਇਸਲਾਮ 'ਚ ਕਨਵਰਟ ਹੋਏਗੀ ਤਾਂ ਵਿਆਹ ਹੋਊਗਾ। ਇਹ ਇੱਕ ਘਟਨਾ ਹੈ, ਇਹਦੇ ਤੇ ਮੈਂ ਆਉਣਾ ਹੁਣ। ਇਹ ਠੀਕ ਨਹੀਂ ਹੈ ਜੋ ਹੋਇਆ। ਕੀ ਸਮੱਸਿਆਵਾਂ ਹੈਗੀਆਂ ਸਿੱਖਾਂ ਵਾਸਤੇ ਪਾਕਿਸਤਾਨ 'ਚ? ਹੈਗੀਆਂ, 100% ਹੈਗੀਆਂ। ਕਿੰਨੇ ਲੱਖ ਸਿੱਖ ਸੀਗਾ, ਅੱਜ ਕੁਛ ਕੁਛ ਹਜ਼ਾਰ ਸਿੱਖ ਰਹਿ ਗਿਆ। ਕਿੱਥੇ ਗਏ? ਕਨਵਰਟ ਹੋ ਗਏ। ਕੀ ਇਹ ਗੱਲ ਨੂੰ ਐਡਮਿਟ ਕਰਦੇ ਉੱਥੋਂ ਦੇ ਲੋਕ, ਜਿਹੜੇ ਉੱਥੋਂ ਦੇ ਮੁਸਲਮਾਨ ਪੰਜਾਬੀ ਨੇ, ਜਿਹੜੇ ਤੁਹਾਡੇ ਨਾਲ ਚਰਚਾਵਾਂ ਕਰਦੇ ਬਹਿੰਦੇ ਆ, ਐਡਮਿਟ ਕਰਦੇ ਆ? 100% ਕਰਦੇ ਆ। ਉੱਥੋਂ ਦੀਆਂ ਲੋਕਲ ਕੁੜੀਆਂ ਕਨਵਰਟ ਸਿੱਖਾਂ ਦੀਆਂ ਹੋਈਆਂ, ਵਿਆਹ ਹੋਏ। ਗ੍ਰੰਥੀ ਸਿੰਘ ਦੀ ਕੁੜੀ ਨੇ ਵਿਆਹ ਉਹਨਾਂ ਨੇ ਜਬਰੀ ਚੱਕ ਕੇ ਲੈ ਗਏ। ਹੋਇਆ ਇਹ ਸਭ ਕੁਝ। ਗੁਰਦੁਆਰਿਆਂ ਦੇ ਉੱਤੇ ਕਬਜ਼ੇ ਹੋਏ, ਹੋਏ ਕਬਜ਼ੇ। ਨਨਕਾਣਾ ਸਾਹਿਬ ਦੇ ਬਾਹਰ ਪੱਥਰ ਲੈ ਕੇ ਆ ਗਏ ਸੀ, ਹੋਇਆ ਨਾ ਇਹ ਸਾਰਾ ਕੁਝ। ਪਰ ਕੀ ਇਹ ਨੌਜਵਾਨ ਜ਼ਿੰਮੇਦਾਰ ਨੇ ਉਹਦੇ ਪਿੱਛੇ? ਮੇਰਾ ਸਵਾਲ ਇਹ ਹੈ। 70 ਸਾਲਾਂ 'ਚ ਜੇ 1.5 ਲੱਖ ਪਰਿਵਾਰ ਕਨਵਰਟ ਹੋ ਗਿਆ ਤਾਂ ਉਹਦੇ ਪਿੱਛੇ ਆ ਚਾਰ ਮੁੰਡੇ ਜ਼ਿੰਮੇਦਾਰ ਨੇ? ਯਾਰ, ਆਪਣਾ ਧਿਆਨ ਆਪ ਰੱਖੋ ਨਾ। ਤੁਸੀਂ ਆਪਦੀਆਂ ਧੀਆਂ ਨੂੰ ਇਕੱਲਿਆਂ ਨਾ ਭੇਜੋ। ਤੁਹਾਨੂੰ ਲੱਗਦਾ ਨਾ ਕਨਵਰਜਨਸ ਹੋ ਰਹੀਆਂ, ਨਾ ਭੇਜੋ। ਤੁਹਾਨੂੰ ਲੱਗਦਾ ਕਿ ਉੱਥੇ ਗਲਤ ਹੋ ਸਕਦਾ, ਨਾ ਭੇਜੋ। ਤੁਸੀਂ ਚੰਡੀਗੜ੍ਹ ਦੀ ਕੁੜੀ ਭੇਜਦੇ ਇਕੱਲੀ, ਫਿਰ ਲਾਹੌਰ ਕਿਉਂ ਭੇਜ ਦਿੰਦੇ ਹੋ? ਮੈਂ ਝੂਠ ਨਹੀਂ ਬੋਲਦਾ, ਮੈਂ ਸੱਚ ਬੋਲਦਾ ਟਿਕਾ ਕੇ। ਬੜੀਆਂ ਕੁੜੀਆਂ ਹੋਈਆਂ ਵੀ ਉੱਥੇ ਰਹਿਣ ਵਾਲੀਆਂ ਤਾਂ ਬਹੁਤ ਗਿਣਤੀ ਹੋ ਗਈ ਕਨਵਰਟ, ਸਾਡੀ ਮੁਸਲਮਾਨ ਬਣ ਗਈ, ਇਹ ਸੱਚ ਹੈ।
ਮੱਕੜ ਸਾਹਿਬ, ਪਿਛਲੇ ਦਿਨਾਂ 'ਚ ਬੜੀਆਂ ਗੱਲਾਂ ਉੱਠੀਆਂ ਸੋਸ਼ਲ ਮੀਡੀਆ ਤੇ ਕਿ ਜੋ ਆਪਣੇ ਇੱਧਰੋਂ ਸਿੱਖ ਜਿਹੜੀਆਂ ਕੁੜੀਆਂ ਹੈ, ਉਹ ਪਾਕਿਸਤਾਨ ਜਦੋਂ ਮੱਥਾ ਟੇਕਣ ਜਾਂਦੀਆਂ ਤਾਂ ਬੜੀਆਂ ਮੁਸਲਿਮ ਧਰਮ 'ਚ ਕਨਵਰਟ ਹੋ ਰਹੀਆਂ। ਕੀ ਸੱਚਾਈ ਹੈ ਇਹਨਾਂ ਗੱਲਾਂ 'ਚ? ਕਿੰਨੀ ਕੁ ਸੱਚਾਈ ਹੈ?
ਜਗਪ੍ਰੀਤ, ਇਹ ਬੜਾ ਸੈਂਸਿਟਿਵ ਜਿਹਾ ਇਸ਼ੂ ਹੈ ਜਿਹਦੇ ਤੇ ਤੁਸੀਂ ਮੈਨੂੰ ਸਵਾਲ ਕੀਤਾ ਹੈ। ਮੈਨੂੰ ਲਗਭਗ ਪਿਛਲੇ 3 ਦਿਨਾਂ ਤੋਂ, 4 ਦਿਨਾਂ ਤੋਂ ਪੂਰੀ ਦੁਨੀਆ ਦੇ ਵਿੱਚੋਂ ਕਈ ਸਿੱਖ ਹਸਤੀਆਂ ਦੇ ਫੋਨ ਆਏ ਕਿ ਇਸ ਵਿਸ਼ੇ ਦੇ ਉੱਤੇ ਰਿਸਰਚ ਕਰੋ ਤੇ ਸਾਨੂੰ ਖੁੱਲ੍ਹ ਕੇ ਕਲੀਅਰ ਕਰੋ ਕਿ ਆਖਰ ਕੀ ਹੋ ਰਿਹਾ ਹੈ।
ਜੀ।
ਬਹੁਤ ਸਾਰੀਆਂ ਪੋਸਟਾਂ ਫੇਸਬੁੱਕ ਦੇ ਉੱਤੇ ਵਾਇਰਲ ਹੋਈਆਂ ਜਿੱਥੇ ਮਸ਼ਹੂਰ ਬਲੌਗਰਸ ਔਰ ਮਸ਼ਹੂਰ ਬੰਦੇ ਜਿਹੜੇ ਸੋਸ਼ਲ ਮੀਡੀਆ ਤੇ ਫੇਮਸ ਨੇ ਦੋਨਾਂ ਪੰਜਾਬਾਂ 'ਚ, ਚੜ੍ਹਦੇ ਤੇ ਲਹਿੰਦੇ 'ਚ, ਉਹਨਾਂ ਦੀਆਂ ਫੋਟੋਆਂ ਲਾ ਕੇ ਉਹਨਾਂ ਬਾਰੇ ਲਿਖਿਆ ਗਿਆ ਕਿ ਇਹਨਾਂ ਦਾ ਮਕਸਦ ਸਿੱਖਾਂ ਦੀਆਂ ਕੁੜੀਆਂ ਨੂੰ ਕਨਵਰਟ ਕਰਨਾ ਹੈ ਤੇ ਇਹ ਕਿਸੇ ਖਾਸ ਕਹਿ ਲਓ ਕਿ ਮੁਹਿੰਮ ਦੇ ਤਹਿਤ ਜਾਂ ਇੱਕ ਪਲੈਨਿੰਗ ਦੇ ਤਹਿਤ ਇਹ ਸਾਰਾ ਕੁਝ ਕਰ ਰਹੇ ਹੈ।
ਜੀ।
ਨਾਲ ਹੀ ਉਹਨਾਂ ਦੇ ਨਾਲ ਇੱਕ ਫੋਟੋ ਲਾਈ ਸੀ ਕਿ ਜਰਮਨ ਸਿੱਖ ਕੁੜੀ ਕਨਵਰਟ ਹੋਈ ਤੇ ਉਹਦਾ ਵਿਆਹ ਹੋ ਗਿਆ ਉੱਥੇ ਤੇ ਉਹਦਾ ਨਾਮ ਜ਼ੈਨਬ ਰੱਖ ਦਿੱਤਾ ਗਿਆ। ਮੇਰੇ ਖਿਆਲ ਉਹਦਾ ਨਾਮ ਗੁਰਪ੍ਰੀਤ ਕੌਰ ਹੈ ਜਾਂ ਜਸਪ੍ਰੀਤ ਕੌਰ ਹੈ ਸ਼ਾਇਦ, ਜਸਪ੍ਰੀਤ ਕੌਰ।
ਬੜਾ
ਇਹ ਮੁੱਦਾ ਉੱਠਿਆ।
ਜੀ।
ਇਹਦੇ ਵਿੱਚੋਂ ਇਸ 'ਚ ਕੋਈ ਦੋ ਰਾਏ ਨਹੀਂ ਕਿ ਜਿਨ੍ਹਾਂ ਦੀਆਂ ਤਸਵੀਰਾਂ ਵੀ ਲਾਈਆਂ ਗਈਆਂ, ਉਹਨਾਂ 'ਚੋਂ ਬਹੁਤ ਸਾਰੇ ਲੋਕ ਸਾਡੇ ਵੀ ਮਿੱਤਰ ਨੇ, ਕਿਉਂਕਿ ਸੋਸ਼ਲ ਮੀਡੀਆ ਤੇ ਉਹ ਵੱਡੇ ਨਾਂ ਨੇ ਔਰ ਸਾਡਾ ਆਣ ਜਾਣ ਰਿਹਾ। ਅਸੀਂ ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ ਜਦੋਂ ਮੱਥਾ ਟੇਕਣ ਜਾਂਦੇ ਹਾਂ ਔਰ ਵੈਸੇ ਵੀ ਚੜ੍ਹਦੇ ਤੇ ਲਹਿੰਦੇ ਪੰਜਾਬ 'ਚ ਜਦੋਂ ਸਾਂਝ ਦੀ ਗੱਲ ਕਰਦੇ ਹਾਂ, ਤਾਂ ਫਿਰ ਉਧਰ ਬੈਠੇ ਉਹ ਕੰਮ ਕਰ ਰਹੇ, ਇੱਧਰ ਆਪਾਂ ਕੰਮ ਕਰ ਰਹੇ ਹਾਂ, ਤਾਂ ਗੱਲਬਾਤ ਸਿਲਸਿਲਾ ਪਰਿਵਾਰਕ ਤੌਰ ਤੇ ਵੀ ਅਸੀਂ ਵਿਚਰਦੇ ਰਹੇ ਹਾਂ।
ਜੀ।
ਹੁਣ ਜਦੋਂ ਇਹ ਗੱਲ ਸਾਹਮਣੇ ਆਈ ਤਾਂ ਮੇਰੇ ਵਾਸਤੇ ਬੜਾ ਵੱਡੀ ਇੱਕ ਪਰਸਨਲ ਪ੍ਰੋਬਲਮ ਸੀ ਕਿ ਮੈਂ ਨਿੱਜੀ ਤੌਰ ਤੇ ਹੀ ਨਹੀਂ, ਮੈਂ ਪਰਿਵਾਰਕ ਤੌਰ ਤੇ ਇਹਨਾਂ ਬੰਦਿਆਂ ਨੂੰ ਜਾਣਦਾ, ਕਿਉਂਕਿ ਉਹ ਮੇਰੀ ਫੈਮਿਲੀ ਨਾਲ, ਮੈਂ ਉਹਨਾਂ ਦੀ ਫੈਮਿਲੀ ਨਾਲ ਵਿਚਰਿਆ।
ਤੁਹਾਡੀ ਗੱਲ ਹੋਈ ਉਹਨਾਂ ਨਾਲ?
ਮੈਂ ਦੱਸ ਰਿਹਾ ਤੁਹਾਨੂੰ ਸਾਰੀ ਗੱਲ। ਉਹਨਾਂ ਨਾਲ ਮੈਂ ਕੋਈ ਗੱਲ ਨਹੀਂ ਸੀ ਕੀਤੀ। ਤਾਂ ਮੇਰੇ ਵਾਸਤੇ ਸਭ ਤੋਂ ਪਹਿਲਾਂ ਇਹ ਹੈ ਕਿ ਕੀ ਮੇਰੀ ਕੌਮ ਦੀਆਂ ਧੀਆਂ ਭੈਣਾਂ ਬਾਰੇ ਕੋਈ ਪਲੈਨਿੰਗ ਹੋ ਰਹੀ ਹੈ?
ਜੀ।
ਰਿਲੇਸ਼ਨ ਬਾਅਦ ਚ ਨਹੀਂ। ਤਾਂ ਮੈਂ ਇਹਦੀ ਡੈਪਥ ਦੇ ਵਿੱਚ ਜਾਣ ਦੀ ਕੋਸ਼ਿਸ਼ ਕੀਤੀ ਹੈ ਤੇ ਉਸ ਬਾਰੇ ਮੈਂ ਤੁਹਾਡੇ ਨਾਲ ਅੱਜ ਗੱਲ ਸਾਂਝੀ, ਜੇ ਤੁਹਾਡੀ ਇਜਾਜ਼ਤ ਹੈ ਤਾਂ ਉਹ ਮੈਂ ਕਰ ਦਿੰਦਾ।
ਜੀ।
ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀ ਇਹ ਘਟਨਾ ਵਾਪਰਦੀ ਹੈ, ਜਿਹੜੀ ਜਰਮਨ ਸਿੱਖ ਕੁੜੀ ਕਨਵਰਟ ਹੋਈ ਹੈ, ਉਹ ਸੱਚ ਹੈ, ਇਹ ਟਰੁੱਥ ਹੈ। ਉਹ ਲੁਧਿਆਣੇ ਦਾ ਬੈਕਗ੍ਰਾਉਂਡ ਹੈ, ਜਸਪ੍ਰੀਤ ਕੌਰ ਕੁੜੀ ਦਾ ਨਾਂ ਹੈ। ਉਹ ਕੁੜੀ ਜਰਮਨੀ 'ਚ ਰਹਿ ਰਹੀ ਸੀ ਪਰਿਵਾਰ ਨਾਲ ਜਾਂ ਨਹੀਂ, ਇਹ ਤਾਂ ਮੈਨੂੰ ਨਹੀਂ ਪਤਾ ਲੱਗ ਸਕਿਆ, ਪਰ ਇਹ ਪਾਕਿਸਤਾਨ ਦੇ ਇੱਕ ਵੱਡੇ ਅਖਬਾਰ ਦੀ ਖਬਰ ਦੇ ਅਨੁਸਾਰ ਉਹ ਲੁਧਿਆਣੇ ਦੀ, ਉਹਦਾ ਪਿਛੋਕੜ ਹੈ ਤੇ ਉਹ ਰਹਿ ਜਰਮਨੀ 'ਚ ਰਹੀ ਸੀ। ਉੱਥੇ ਉਹਨੂੰ ਉਹ ਮੁੰਡਾ ਮਿਲਦਾ ਹੈ, ਪਾਕਿਸਤਾਨੀ ਮੁੰਡਾ।
ਜੀ।
ਉਹ ਕਨਵਿੰਸ ਕਰਦਾ ਕਿ ਤੂੰ ਪਾਕਿਸਤਾਨ ਚੱਲ। ਜਦੋਂ ਉਹ ਪਾਕਿਸਤਾਨ ਆ ਜਾਂਦੇ ਤਾਂ ਹਫਤੇ ਦੇ ਅੰਦਰ ਅੰਦਰ ਉਹ ਕਨਵਿੰਸ ਕਰ ਲੈਂਦਾ ਕਿ ਤੂੰ ਇਸਲਾਮ ਅਡਾਪਟ ਕਰ ਲੈ ਤੇ ਤੂੰ ਮੇਰੇ ਨਾਲ ਵਿਆਹ ਕਰਾ ਲੈ। ਹਫਤੇ ਦੇ ਅੰਦਰ ਅੰਦਰ ਉਹ 20, 21 ਫਰਵਰੀ ਦੀ ਇਹ ਖਬਰ ਛਪੀ ਹੈ ਤਾਂ ਇਹਦਾ ਮਤਲਬ 20 ਫਰਵਰੀ ਦੀ ਇਹ ਘਟਨਾ ਹੋਊਗੀ।
ਜੀ।
20 ਨੂੰ ਉਹਨਾਂ ਦਾ ਵਿਆਹ ਹੋਇਆ ਹੋਣਾ। ਜੇ ਇਹ ਇੱਕ ਘਟਨਾ ਹੈ, ਇਹ ਇੱਕ ਘਟਨਾ ਹੈ। ਇਸ ਘਟਨਾ ਦਾ ਜਿਹੜੀ ਬਲੌਗਿੰਗ ਹੋ ਰਹੀ ਹੈ, ਜਿਹੜੇ ਬਲੌਗਰਸ ਵੀਡੀਓਜ਼ ਬਣਾ ਰਹੇ ਹੈ ਤੇ ਜਿਹੜੇ ਤੁਹਾਨੂੰ ਭਾਰਤੀ ਜਿਹੜੇ ਸਿੱਖਾਂ ਦੇ ਨਾਲ ਜਾਂ ਦੁਨੀਆ ਦੇ ਹੋਰ ਸਿੱਖਾਂ ਦੇ ਨਾਲ ਘੁੰਮਦੇ ਹੋਏ ਨਜ਼ਰ ਆ ਰਹੇ ਆ, ਜਿਨ੍ਹਾਂ 'ਚ ਮਸ਼ਹੂਰ ਲੋਕ ਨੇ, ਉਹ ਕੰਪਲੀਟਲੀ ਵੱਖਰੀ ਗੱਲ ਹੈ।
ਜੀ।
ਹੁਣ ਪਹਿਲੀ ਗੱਲ ਤਾਂ ਇਹ ਕਲੈਰਿਟੀ ਮਿਲਣੀ ਚਾਹੀਦੀ ਹੈ ਕਿ ਜਿਹੜੀਆਂ ਪੋਸਟਾਂ ਵਾਇਰਲ ਹੋ ਰਹੀਆਂ, ਉਹਨਾਂ ਦਾ ਆਪਸ 'ਚ ਸੁਮੇਲ ਹੈਗਾ ਕੋਈ? ਤਾਂ ਇਹ ਕਲੀਅਰ ਹੈ ਕਿ ਉਹਨਾਂ ਦਾ ਆਪਸ 'ਚ ਕੋਈ ਸੁਮੇਲ ਨਹੀਂ ਹੈ, ਜੁੜੀਆਂ ਗੱਲਾਂ ਨਹੀਂ ਹੈ ਉਹ। ਇਹਨਾਂ ਦਾ ਮੁੰਡਿਆਂ ਦਾ ਟਰੈਵਲਰਸ ਦੇ ਨਾਲ ਜਾਂ ਆਰਟਿਸਟਾਂ ਦੇ ਨਾਲ ਜਾਂ ਆਮ ਗਏ ਸਿੱਖਾਂ ਦੇ ਨਾਲ ਗੁਰਦੁਆਰਿਆਂ 'ਚ ਜਾਂ ਬਾਜ਼ਾਰਾਂ 'ਚ ਘੁੰਮਣਾ ਤੇ ਜਿਹੜੀ ਕੁੜੀ ਕਨਵਰਟ ਹੋਈ, ਉਹ ਦੋ ਵੱਖਰੀਆਂ ਘਟਨਾਵਾਂ। ਉਹ ਫਰਵਰੀ ਦੀ ਘਟਨਾ ਹੈ। ਇਹ ਜਿਹੜੀਆਂ ਵੀਡੀਓਜ਼ ਆਈਆਂ, ਜਿਹੜੀ ਕੁੜੀ ਇੱਕ ਚੰਡੀਗੜ੍ਹ ਦੀ ਜਿਹੜੀ ਆਰਟਿਸਟ ਹੈ ਕੁੜੀ, ਜਿਹਦੀਆਂ ਫੋਟੋਆਂ ਲਾ ਲਾ ਕੇ ਵਾਇਰਲ ਕੀਤੀਆਂ ਗਈਆਂ, ਉਹ ਅਲੱਗ ਗੱਲ ਹੈ। ਹੁਣ ਮੇਰਾ ਇੱਕ ਸਵਾਲ, ਪਹਿਲਾਂ ਮੈਂ ਅੱਗੇ ਵਧਦਾ, ਪਹਿਲਾ ਇੱਕ ਸਵਾਲ ਵਾਇਰਲ ਕਰਨ ਵਾਲਿਆਂ ਨੂੰ ਇਹ ਹੈ, ਜਿਹੜੀ ਕੁੜੀ ਲਾਹੌਰ ਦੇ ਵਿੱਚ ਘੁੰਮ ਰਹੀ ਹੈ, ਲਾਹੌਰ ਦੇ ਉੱਥੋਂ ਦੇ ਨਾਮੀ ਬਲੌਗਰ ਦੇ ਨਾਲ ਘੁੰਮ ਰਹੀ ਹੈ, ਕੀ ਉਹ ਕਨਵਰਟ ਹੋਈ ਹੈ?
ਜੀ।
ਤੁਸੀਂ ਦੱਸੋ, ਸੁਣਿਆ? ਨਹੀਂ ਹੋਈ ਨਾ। ਕੀ ਉਸ ਕੁੜੀ ਨੇ ਉਸ ਮੁੰਡੇ ਨਾਲ ਕੋਈ ਇਹੋ ਜਿਹੇ ਸਾਈਨਸ ਦਿਖਾਏ ਵੀ ਉਹਨੇ ਕਿਹਾ ਮੈਂ ਉੱਥੇ ਵਿਆਹ ਕਰਾ ਲੂੰਗੀ ਜਾਂ ਉੱਥੇ ਰਹਿ ਜਾਊਂਗੀ?
ਨਹੀਂ।
ਫਿਰ ਤੁਹਾਨੂੰ ਕਿਸੇ ਨੂੰ ਕੀ ਹੱਕ ਵੀ ਤੁਸੀਂ ਉਸ ਕੁੜੀ ਦੀਆਂ ਫੋਟੋਆਂ ਲਾ ਲਾ ਕੇ ਵਾਇਰਲ ਕਰਦੇ ਹੋ ਵੀ ਆਹ ਦੇਖੋ ਸਾਡੀਆਂ ਤਾਂ ਧੀਆਂ ਨੂੰ ਇਹ ਘੁਮਾਈ ਜਾਂਦੇ ਆ? ਦੋ ਵੱਖਰੀਆਂ ਗੱਲਾਂ ਮੈਂ ਤੁਹਾਨੂੰ ਦੱਸੀਆਂ। ਇੱਕ, ਕਨਵਰਜਨ ਤਾਂ ਹੋਈ ਹੈ ਬਈ, ਕਨਵਰਜਨ ਤਾਂ ਹੋਈ ਹੈ।
ਜੀ ਬਿਲਕੁਲ।
ਕਿਹਦੀ ਹੋਈ ਹੈ? ਜਸਪ੍ਰੀਤ ਕੌਰ ਦੀ ਹੋਈ ਹੈ। ਨਾਂ ਕੀ ਹੈ ਨਵਾਂ? ਜ਼ੈਨਬ ਹੈ। ਕਿੱਥੇ ਹੋਈ ਹੈ? ਸਿਆਲਕੋਟ 'ਚ ਹੋਈ ਹੈ। ਕਿੱਥੋਂ ਦੀ ਹੈ? ਲੁਧਿਆਣੇ ਦੀ ਹੈ, ਜਰਮਨੀ ਰਹਿੰਦੀ ਸੀ, ਉਹ ਚਲੀ ਗਈ ਉੱਥੇ। ਕੌਣ ਹੈ? ਸਿੱਖਾਂ ਦੀ ਕੁੜੀ ਹੈ। ਕਾਹਦੇ 'ਚ ਕਨਵਰਟ ਹੋਈ ਹੈ? ਇਸਲਾਮ 'ਚ ਕਨਵਰਟ ਹੋਈ ਹੈ। ਵਿਆਹ ਤੋਂ ਬਾਅਦ ਹੋਈ ਹੈ ਔਰ ਵਿਆਹ ਕੀਤਾ ਗਿਆ ਕਿ ਇਸਲਾਮ 'ਚ ਕਨਵਰਟ ਹੋਏਗੀ ਤਾਂ ਵਿਆਹ ਹੋਊਗਾ। ਇਹ ਇੱਕ ਘਟਨਾ ਹੈ, ਇਹਦੇ ਤੇ ਮੈਂ ਆਉਣਾ ਹੁਣ। ਇਹ ਠੀਕ ਨਹੀਂ ਹੈ ਜੋ ਹੋਇਆ, ਇਹਦੇ ਤੇ ਮੈਂ ਆਉਣਾ।
ਨਹੀਂ, ਪਰ
ਪਰ ਜੇ ਸੀਮਾ ਆਂਦੀ ਹੈ ਇੰਡੀਆ ਪਾਕਿਸਤਾਨ ਤੋਂ, ਉਹ ਵਿਆਹ ਕਰਾ ਰਹੀ ਹੈ, ਇਧਰੋਂ ਗਈ ਉਹ ਹੈ। ਹੁਣ ਇਹਦੇ 'ਚ ਨਾ ਮੋਟਿਵ ਲੱਭਣਾ ਪਊਗਾ। ਪੂਰੀ ਦੁਨੀਆ 'ਚ ਇੰਟਰ ਰਿਲੀਜੀਅਨ ਮੈਰਿਜਸ ਹੁੰਦੀਆਂ, ਹਿੰਦੂ ਸਿੱਖਾਂ ਦੀ, ਮੁਸਲਮਾਨਾਂ 'ਚ ਹੁੰਦੀਆਂ।
ਬਿਲਕੁਲ ਹੁੰਦੀ ਹੈ, ਬਿਲਕੁਲ ਹੁੰਦੀ।
ਤਾਂ ਅਸੀਂ ਪਹਿਲੀ ਗੱਲ ਤਾਂ ਇਹਨੂੰ ਮਜ਼ਹਬੀ ਰੰਗ ਨਾ ਦਈਏ। ਇਹ ਮਜ਼ਹਬੀ ਰੰਗ ਨਹੀਂ ਹੈ, ਮਜ਼ਹਬੀ ਗੱਲ ਨਹੀਂ ਹੈ ਕਿ ਅਸੀਂ ਕਹੀਏ ਕਿ ਸਿੱਖ ਹਾਂ, ਪਰ ਕੀ ਉਹ ਵਿਆਹ ਸੇਮ ਰਿਲੀਜੀਅਨ 'ਚ ਰਹਿ ਕੇ ਹੋ ਸਕਦਾ ਸੀ? ਮੰਨ ਲਓ, ਮੈਂ ਇਹਦੇ 'ਚ ਤੁਹਾਨੂੰ ਮਿਸਾਲ ਦੇ ਦਿੰਦਾ, ਸਾਡੇ ਇੱਥੇ ਕੀ ਹੋ ਰਿਹਾ ਕਿ ਭਾਰਤ ਦੇ ਵਿੱਚ ਮੁਸਲਮਾਨ ਜਾਂ ਹਿੰਦੂ ਜਾਂ ਸਿੱਖ ਕੁੜੀਆਂ ਇੰਟਰ ਰਿਲੀਜੀਅਨ ਮੈਰਿਜ ਨਹੀਂ ਕਰਾ ਰਹੀਆਂ? ਕਰਾ ਰਹੀਆਂ, ਪਰ ਕੀ ਟਾਰਗੇਟ ਹੋ ਕੇ ਵਿਆਹ ਹੋ ਰਿਹਾ?
ਕਰਾ ਰਹੀ ਜੀ।
ਕੀ ਮੈਂ ਟਾਰਗੇਟ ਕੋਈ ਗੈਂਗ ਬਣਿਆ ਵੀ ਉਹ ਕਵੇ ਕਿ ਮੁਸਲਮਾਨਾਂ ਦੀਆਂ ਕੁੜੀਆਂ ਨੂੰ ਟਾਰਗੇਟ ਕਰਕੇ ਵਿਆਹ ਕਰੋ, ਸਿੱਖਾਂ ਦੀਆਂ ਕੁੜੀਆਂ ਨੂੰ ਟਾਰਗੇਟ ਕਰਕੇ ਵਿਆਹ ਕਰੋ ਤੇ ਫਿਰ ਉਹਨਾਂ ਨੂੰ ਕਨਵਰਟ ਕਰ ਲਓ?
ਨਹੀਂ, ਨਹੀਂ
ਆਪਣੇ ਨਾਲ ਇੱਕ ਪੜ੍ਹਦੀ ਹੋਈ ਕੁੜੀ, ਸਿੱਖ ਪਰਿਵਾਰ ਦੀ ਕੁੜੀ, ਮਲੋਟ ਦੀ, ਮੁਸਲਮਾਨ ਨਾਲ ਵਿਆਹੀ ਹੈ ਇੱਕ। ਤੁਹਾਡੇ ਧਿਆਨ ਚ ਆ ਗਈ ਮੈਂ ਕਿਹਦੀ ਗੱਲ ਕਰ ਰਿਹਾ?
ਜੀ।
ਵਿਆਹੀ ਹੈ ਨਾ?
ਵਿਆਹੀ, ਕੋਈ ਰੌਲਾ ਨਹੀਂ ਪਿਆ।
ਕੋਈ ਰੌਲਾ ਪਿਆ ਇੱਥੇ? ਕਿਉਂਕਿ ਇਹ ਰੌਲਾ ਤਾਂ ਨਹੀਂ ਪਿਆ ਕਿਉਂਕਿ ਇਹ ਕੁਐਸਚਨ ਮਾਰਕ ਨਹੀਂ ਖੜਾ ਹੋਇਆ ਕਿ ਉਸ ਬੰਦੇ ਨੇ ਜਿਹਨੇ ਉਹ ਵਿਆਹੀ ਹੈ, ਹਾਲਾਂਕਿ ਉਮਰ ਚ ਉਹ ਤੋਂ 15 ਸਾਲ ਵੱਡਾ, ਪਹਿਲਾਂ ਵਿਆਹਿਆ ਹੋਇਆ ਸੀ, ਫਿਰ ਵੀ ਉਹ ਕੁੜੀ ਵਿਆਹੀ ਉਹਨੇ। ਸਾਡੀ ਇੱਥੇ ਕਮਿਊਨਿਟੀ ਨੇ ਉਦੋਂ ਰੌਲਾ ਕਿਉਂ ਨਹੀਂ ਪਾਇਆ? ਕਿਉਂਕਿ ਉਹਦੇ ਤੇ ਇਹ ਸਵਾਲ ਨਹੀਂ ਹੋਇਆ ਵੀ ਤੂੰ ਟਾਰਗੇਟ ਕਰਕੇ ਵਿਆਹੀ ਹੈ, ਕਨਵਰਟ ਕਰਨ ਦੇ ਮਕਸਦ ਨਾਲ ਵਿਆਹੀ ਹੈ।
ਜੀ।
ਇੱਥੇ ਇਹ ਸਵਾਲ ਖੜਾ ਕਰਤਾ, ਖੜਾ ਕਰਨ ਵਾਲਿਆਂ ਨੇ ਉਹਦੀ ਡੈਪਥ ਨਹੀਂ ਦੇਖੀ। ਜਿਹੜਾ ਜਸਪ੍ਰੀਤ ਕੌਰ ਦਾ ਮੁੱਦਾ ਹੈ ਉਹ ਗੰਭੀਰ ਹੋ ਸਕਦਾ ਹੈ, ਉਹਦੇ ਤੇ ਸਵਾਲ ਖੜੇ ਹੋ ਸਕਦੇ ਆ ਵੀ ਕੁੜੀ ਨੂੰ ਪਾਕਿਸਤਾਨ ਲਿਜਾ, ਜਰਮਨੀ 'ਚ ਕਿਉਂ ਨਹੀਂ ਵਿਆਹ ਕਰਾਇਆ? ਉਹ ਸਿੱਖ ਰਹਿੰਦੀ, ਉਹ ਮੁਸਲਮਾਨ ਰਹਿੰਦਾ, ਕਿਉਂ ਨਹੀਂ ਵਿਆਹ ਕਰਾਇਆ?
ਤੁਸੀਂ ਹਾਂ ਰਹਿੰਦਾ, ਕਿਉਂ ਨਹੀਂ ਵਿਆਹ ਕਰਾਇਆ?
ਇਹ ਸਵਾਲ ਹੋ ਸਕਦਾ ਹੈ।
ਜੀ।
ਬਟ ਜਿਹੜੀ ਫੋਟੋ ਨਾਲ ਜੋੜ ਕੇ ਸਿਮਿਲੈਰਿਟੀ ਦਿਖਾਈ ਗਈ ਸਿਰਫ ਉਹ ਜਿਹੜੀ ਚੰਡੀਗੜ੍ਹ ਵਾਲੀ ਕੁੜੀ ਦੀ, ਚੰਡੀਗੜ੍ਹ ਵਾਲੀ ਕੁੜੀ ਨਾ ਤਾਂ ਕਨਵਰਟ ਹੋਈ, ਨਾ ਉਹ ਕੁੜੀ ਨੇ ਵਿਆਹ ਕਰਾਇਆ, ਨਾ ਉਹ ਕੁੜੀ ਉੱਥੇ ਰਹੀ, ਉਹ ਗਈ, ਘੁੰਮੀ, ਵੀਡੀਓਜ਼ ਬਣਾਈਆਂ, ਵੀਡੀਓ ਬਣਾ ਕੇ ਵਾਪਸ ਆ ਗਈ। ਤੁਹਾਨੂੰ ਇਹ ਹੱਕ ਕਿਹਨੇ ਦਿੱਤਾ ਕਿ ਉਸ ਕੁੜੀ ਨੂੰ ਤੁਸੀਂ ਐਂ ਬਦਨਾਮ ਕਰਦੇ ਹੋ?
ਉਹਦੇ ਵੀ ਮਾਂ ਪਿਓ ਨੇ। ਜੇ ਤੁਹਾਨੂੰ ਆਪਦੀ ਕੌਮ ਦੀ ਕੁੜੀ ਦਾ ਇੰਨਾ ਫਿਕਰ ਹੈ ਤੇ ਮਾਂ ਪਿਓ ਨੂੰ ਆਪਦੀ ਧੀ ਦਾ ਫਿਕਰ ਨਹੀਂ ਹੈ?
ਜੀ।
ਜਿਸ ਕੌਮ ਦੇ ਵਿੱਚੋਂ ਮਾਂ ਪਿਓ ਨੇ। ਇਹਨੂੰ ਮਜ਼ਹਬੀ ਰੰਗ ਨਹੀਂ ਦੇਣਾ ਪਹਿਲੀ ਗੱਲ ਤਾਂ, ਪਰ ਅਵੇਅਰ ਵੀ ਰਹੋ। ਮੈਂ ਇਹ ਗੱਲ ਕਹਿਣਾ ਕਿ ਜੇ ਅੱਜ ਸਾਨੂੰ ਐਜ਼ ਅ ਕਮਿਊਨਿਟੀ ਇਹ ਲੱਗ ਰਿਹਾ ਹੈ ਵੀ ਸਾਰੇ ਪਰਿਵਾਰ, ਉਹਦੇ ਚ ਪੋਸਟ ਲਿਖਿਆ ਵੀ ਸਾਰੇ ਪਰਿਵਾਰ ਦਾ ਵੀਜ਼ਾ ਲਾਇਆ, ਕੱਲੀ ਕੁੜੀ ਦਾ ਵੀਜ਼ਾ ਆ ਗਿਆ, ਬਾਕੀ ਪਰਿਵਾਰ ਦਾ ਵੀਜ਼ਾ ਨਹੀਂ ਆਇਆ, ਫਿਰ ਨਾ ਭੇਜੋ ਕੁੜੀ ਨੂੰ।
ਨਾ ਭੇਜੋ।
ਤੁਸੀਂ ਇਹ ਕਹਿੰਦੇ ਹੋ ਵੀ ਉੱਥੇ ਉਹ ਬੈਠੇ ਐ, ਸਾਡੀਆਂ ਕੁੜੀਆਂ ਨੂੰ ਕਨਵਰਟ ਕਰ ਰਹੇ ਐ, ਜਾਂ ਫਿਰ ਉਹ, ਮੈਂ ਅੱਜ ਤੱਕ ਇੱਕ ਵੀ ਕੇਸ ਨਹੀਂ ਸੁਣਿਆ ਇਸ ਗਰੁੱਪ ਦਾ ਕਿ ਇਹਨਾਂ ਨੇ ਕਿਸੇ ਨੂੰ ਕਨਵਰਟ ਕਰਨ ਲਈ ਕਿਹਾ ਹੋਵੇ। ਮੈਂ ਪਰਸਨਲ ਗੱਲ ਕਰ ਰਿਹਾ ਕਿਉਂਕਿ ਮੈਂ ਇਹਨਾਂ ਨੂੰ ਜਾਣਦਾ ਨਿੱਜੀ ਤੌਰ ਤੇ। ਨਾਸਰ ਢਿੱਲੋਂ, ਅੰਜੁਮ, ਵਕਾਰ ਭਿੰਡਰ, ਵਕਾਸ ਹੈਦਰ, ਇਹਨਾਂ ਨੂੰ ਮੈਂ ਪਰਸਨਲੀ ਜਾਣਦਾ ਮੁੰਡਿਆਂ ਨੂੰ। ਮੈਂ ਆਪਦੇ ਮੂੰਹੋਂ ਕਦੇ ਨਹੀਂ ਸੁਣਿਆ ਇਹਨਾਂ ਨੇ ਕਿਹਾ ਹੋਵੇ ਕਿ ਕਨਵਰਟ ਕਰੋ। ਪਰ ਉਹ ਉਹਨਾਂ ਦੇ ਆਪਣੇ ਮੁਲਕ ਦੇ ਮਸਲੇ ਮਸਾਇਲ ਨੇ, ਉਹਨਾਂ ਦਾ ਆਪਦਾ ਰਹਿਣ ਸਹਿਣ ਹੈ। ਕੀ ਉਹ ਤੁਹਾਨੂੰ ਇਨਵਾਈਟ ਕਰ ਰਹੇ ਇੱਥੇ ਆ ਕੇ ਵੀ ਫਲਾਨੀ ਕੁੜੀ, ਕੁੜੀ ਦਾ ਜੋ ਵੀ ਨਾਂ ਸੀ, ਕੀ ਉਹਨਾਂ ਨੇ ਚਿੱਠੀ ਪਾਈ ਵੀ ਸਾਡੇ ਕੋਲੇ ਆ ਜਾ ਭਾਈ?
ਨਹੀਂ।
ਉਹ ਕੁੜੀ ਨੇ ਵੀਡੀਓ ਦੇਖੀ ਹੋਣੀ ਹੈ, ਉਹਨੂੰ ਲੱਗਿਆ ਮੈਨੂੰ ਲਾਹੌਰ ਜਾਣਾ ਚਾਹੀਦਾ। ਜੇ ਉਹਦੇ ਮਾਪਿਓ ਦੇ ਵੀਜ਼ੇ ਅਪਲਾਈ ਹੋਏ ਸੀ, ਨਹੀਂ ਆਇਆ, ਨਾ ਜਾਓ। ਤੁਸੀਂ ਆਪਦੀਆਂ ਕੁੜੀਆਂ ਨਾ ਭੇਜੋ ਕੱਲੀਆਂ। ਤੁਸੀਂ ਵੀ ਤਾਂ ਇਹ ਹੀਲਾ ਕਰੋ ਨਾ। ਤੁਸੀਂ ਉਹਨਾਂ ਨੂੰ ਕਹਿਣ ਦੀ ਬਜਾਏ ਆਪਦੀ ਕੌਮ 'ਚ ਪ੍ਰਚਾਰ ਕਰ ਦਿਓ ਵੀ ਭਾਈ ਸਾਨੂੰ ਇਹ ਲੱਗਦਾ ਵੀ ਪਾਕਿਸਤਾਨ ਗਿਆਂ ਦੀਆਂ ਕਨਵਰਜਨਸ ਹੋ ਸਕਦੀਆਂ, ਇਸ ਕਰਕੇ ਕੁੜੀਆਂ ਨੂੰ ਨਾ ਭੇਜੋ। ਤੁਸੀਂ ਇਹ ਅਵੇਅਰਨੈਸ ਦੇ ਦਿਓ। ਜੇ ਤੁਹਾਨੂੰ ਲੱਗਦਾ ਕੁੜੀਆਂ ਜਾਣ ਤਾਂ ਪਰਿਵਾਰ ਨਾਲ ਜਾਣ, ਕੱਲੀਆਂ ਜਾਣ ਹੀ ਨਾ। ਤੁਹਾਨੂੰ ਇਹ ਪ੍ਰੋਬਲਮ ਹੈ ਵੀ ਹੋਟਲਾਂ ਦੇ ਵਿੱਚ ਵੀਡੀਓ ਕਿਉਂ ਬਣਦੀਆਂ, ਤੁਸੀਂ ਪਾਗਲ ਹੋ, ਤੁਸੀਂ ਅਲਾਓ ਕਿਉਂ ਕਰ ਰਹੇ ਹੋ? ਤੁਸੀਂ ਕਹਿ ਦਿਓ ਵੀ ਭਾਈ ਪਲੀਜ਼ ਹੋਟਲ ਦੇ ਵਿੱਚ ਕੋਈ ਵੀਡੀਓ ਨਹੀਂ ਬਣਾਉਣੀ, ਬਾਹਰ ਜਾਣੀ ਹੈ ਨਾ। 2-2 ਮਿੰਟ ਬਾਅਦ ਆਪਦੇ ਹੀ ਪੇਜਾਂ ਤੇ ਪਾ ਰਹੇ ਹੋ ਨਾ, ਉਹ ਤਾਂ ਨਹੀਂ ਪਾ ਰਹੇ, ਤੁਹਾਡੇ ਹੀ ਟਵਿੱਟਰ, ਤੁਹਾਡੇ ਇੰਸਟਾਗ੍ਰਾਮ ਤੇ ਪੈ ਰਹੀਆਂ ਨਾ, ਫਿਰ ਨਾ ਪਾਓ ਨਾ ਉਹ ਵੀਡੀਓਜ਼, ਨਾ ਜਾਓ। ਅਸੀਂ ਇੰਨੇ ਸਾਲਾਂ 'ਚ ਲੱਗੇ ਆ ਕਿ ਪਿਆਰ ਪਿਆਰ ਪਿਆਰ, ਇਹ ਮੁਹੱਬਤ ਲੈ ਕੇ ਆਈਏ, ਪੰਜਾਬ ਦੋਵੇਂ ਇੱਕ ਨੇ, ਚੜ੍ਹਦਾ ਤੇ ਲਹਿੰਦਾ। ਇਹ ਬਰਦਾਸ਼ਤ ਨਹੀਂ ਹੋ ਰਿਹਾ ਵੀ ਇਹ ਗੱਲ ਆ ਰਹੀ ਹੈ। ਦੂਜੀ ਗੱਲ ਹੁਣ ਆਨਾ ਮੈਂ, ਕੀ ਸਮੱਸਿਆਵਾਂ ਹੈਗੀਆਂ ਸਿੱਖਾਂ ਵਾਸਤੇ ਪਾਕਿਸਤਾਨ 'ਚ? ਹੈਗੀਆਂ, 100% ਹੈਗੀਆਂ। ਕਿੰਨੇ ਲੱਖ ਸਿੱਖ ਸੀਗਾ, ਅੱਜ ਕੁਛ ਹਜ਼ਾਰ ਸਿੱਖ ਰਹਿ ਗਿਆ। ਕਿੱਥੇ ਗਏ? ਕਨਵਰਟ ਹੋ ਗਏ। ਕੀ ਇਹ ਗੱਲ ਨੂੰ ਐਡਮਿਟ ਕਰਦੇ ਉੱਥੋਂ ਦੇ ਲੋਕ, ਜਿਹੜੇ ਉੱਥੋਂ ਦੇ ਮੁਸਲਮਾਨ ਪੰਜਾਬੀ ਨੇ, ਜਿਹੜੇ ਤੁਹਾਡੇ ਨਾਲ ਚਰਚਾਵਾਂ ਕਰਦੇ ਬਹਿੰਦੇ ਆ, ਐਡਮਿਟ ਕਰਦੇ ਆ? 100% ਕਰਦੇ ਆ। ਔਰ ਉਹ ਇੱਥੋਂ ਤੱਕ ਕਹਿੰਦੇ ਆ, ਮੰਨਦੇ ਆ ਵੀ ਸਾਡਾ ਮੁਲਕ ਧਰਮ ਪ੍ਰਤੀ ਬਹੁਤ ਸੈਂਸਿਟਿਵ ਹੈ, ਤੁਹਾਡੇ ਬੰਦਿਆਂ ਨੂੰ ਇੱਥੇ ਉਹ ਸਹੂਲਤਾਂ ਤੇ ਫਰੀਡਮ ਨਹੀਂ, ਧਿਆਨ ਰੱਖੋ। ਮੰਨਦੇ? ਕੌਣ ਨਹੀਂ ਮੰਨਦਾ ਦੱਸੋ? ਅੱਜ ਤੁਹਾਡੇ ਗੁਰੂ ਘਰਾਂ ਦਾ ਪ੍ਰਬੰਧ ਉਹਨਾਂ ਦੇ ਹੱਥ 'ਚ ਹੈ। ਜਿਹੜੇ ਪ੍ਰਧਾਨ ਲਾਏ ਜਾਂਦੇ ਉਹ ਸਿਰਫ ਨਾਂ ਦੇ ਆ, ਹੁਣੇ ਮਿਨਿਸਟਰ ਬਣਿਆ, ਉਹ ਨਾਂ ਦੇ ਨੇ ਉਹ ਸਾਰੇ। ਸਾਰਾ ਕੰਟਰੋਲ ਜਿਹੜਾ ਉਹ ਇਵੈਕੂਏਸ਼ਨ ਬੋਰਡ ਕਰਦਾ ਉੱਥੋਂ ਦਾ। ਸਿੱਧੀ ਸਿੱਧੀ ISI ਤੇ ਉਹਨਾਂ ਦੀ ਫੌਜ ਦੀ ਦਖਲਅੰਦਾਜ਼ੀ ਹੈ ਤੁਹਾਡੇ ਗੁਰਦੁਆਰਿਆਂ ਦੇ ਵਿੱਚ।
ਤੁਹਾਡੀਆਂ ਕਨਵਰਜਨਸ ਹੋਈਆਂ, ਕੋਈ ਇਹ ਸਾਰਾ ਕੁਝ ਹੋਇਆ। ਉਸ ਸਭ ਦੇ ਬਾਵਜੂਦ ਵੀ ਤੁਸੀਂ ਜਾ ਕੇ ਆਪਦੇ ਬਾਬੇ ਦੇ ਦਰ ਤੇ ਨਤਮਸਤਕ ਹੋ ਸਕਦੇ ਹੋ, ਤੁਹਾਨੂੰ ਵੀਜ਼ਾ ਮਿਲ ਜਾਂਦਾ ਹੈ। ਇਹ ਛੋਟੀ ਗੱਲ ਨਹੀਂ ਹੈ, ਇਹ ਬਹੁਤ ਵੱਡੀ ਗੱਲ ਹੈ। ਪਰ ਗੱਲ ਇਹ ਹੈ ਕਿ ਕੀ ਇਹ ਗੱਲ ਦੇ ਬਾਰੇ ਰੌਲਾ ਪਾਉਣ ਦੇ ਨਾਲ ਸਾਡੀ ਕਮਿਊਨਿਟੀ ਦੇ ਹਾਲਾਤ ਉੱਥੇ ਬਿਹਤਰ ਹੋ ਜਾਣਗੇ? ਨਹੀਂ ਹੋਣਗੇ, ਹੋਰ ਬੱਤਰ ਹੋਣਗੇ। ਸਾਡੀ ਨਾ ਤਾਂ ਉੱਥੇ ਨੰਬਰ ਹੈ ਸਾਡੇ ਕੋਲੇ, ਨਾ ਹੀ ਸਾਡੇ ਕੋਲੇ ਉੱਥੇ ਪਾਵਰ ਹੈ, ਨਾ ਹੀ ਸਾਡੇ ਕੋਲੇ ਉੱਥੇ ਗੱਲ ਕਹਿਣ ਦਾ ਕੋਈ ਅਧਿਕਾਰ ਹੈ। ਇਹ ਸੱਚ ਹੈ ਕਿ ਕੁੜੀਆਂ ਕਨਵਰਟ ਹੋਈਆਂ, ਉੱਥੋਂ ਦੀਆਂ ਲੋਕਲ ਕੁੜੀਆਂ ਕਨਵਰਟ ਸਿੱਖਾਂ ਦੀਆਂ ਹੋਈਆਂ, ਵਿਆਹ ਹੋਏ, ਗ੍ਰੰਥੀ ਸਿੰਘ ਦੀ ਕੁੜੀ ਨੇ ਵਿਆਹ ਉਹਨਾਂ ਨੇ ਜਬਰੀ ਚੱਕ ਕੇ ਲੈ ਗਏ, ਉਹ ਹੋਇਆ ਇਹ ਸਭ ਕੁਝ। ਗੁਰਦੁਆਰਿਆਂ ਦੇ ਉੱਤੇ ਕਬਜ਼ੇ ਹੋਏ, ਹੋਏ ਕਬਜ਼ੇ, ਪਰ ਕੀ ਆਮ ਆਵਾਮ ਕਰ ਰਹੀ ਹੈ? ਨਹੀਂ ਕਰ ਰਹੀ।
ਕੌਣ ਹੈ ਫਿਰ ਉਹ ਲੋਕ?
ਦੇਖੋ, ਇਸ ਗੱਲ ਨੂੰ ਸਮਝੋ। ਪਹਿਲੀ ਗੱਲ ਤਾਂ ਇਹ ਹੈ ਕਿ ਫੋਰਸੇਬਲ ਹੋਈਆਂ, ਫੋਰਸੇਬਲ ਵੀ ਹੋਈਆਂ, ਪਰ ਬਹੁਤਾਤ ਜਿਹੜੀ ਹੈ ਉਹ ਹੌਲੀ ਹੌਲੀ ਕਰਕੇ 50, 60, 70 ਸਾਲਾਂ 'ਚ ਉਹਨਾਂ 'ਚ ਹੀ ਸ਼ਾਮਲ ਹੁੰਦੀ ਗਈ। ਨਹੀਂ ਝੱਲ ਸਕੇ ਹੋਣੇ ਨਾ ਯਾਰ ਪਰਿਵਾਰ, ਐਟਰੋਸਿਟੀਜ਼ ਤਾਂ ਹੁੰਦੀਆਂ ਨਾ। ਨਨਕਾਣਾ ਸਾਹਿਬ ਦੇ ਬਾਹਰ ਪੱਥਰ ਲੈ ਕੇ ਆ ਗਏ ਸੀ, ਹੋਇਆ ਨਾ ਇਹ ਸਾਰਾ ਕੁਝ। ਪਰ ਕੀ ਇਹ ਨੌਜਵਾਨ ਜ਼ਿੰਮੇਦਾਰ ਨੇ ਉਹਦੇ ਪਿੱਛੇ? ਮੇਰਾ ਸਵਾਲ ਇਹ ਹੈ। 70 ਸਾਲਾਂ 'ਚ ਜੇ 1.5 ਲੱਖ ਪਰਿਵਾਰ ਕਨਵਰਟ ਹੋ ਗਿਆ ਤਾਂ ਉਹਦੇ ਪਿੱਛੇ ਆਹ ਚਾਰ ਮੁੰਡੇ ਜ਼ਿੰਮੇਦਾਰ ਨੇ ਜਿਨ੍ਹਾਂ ਨੂੰ ਟਾਰਗੇਟ ਕਰਕੇ ਪੋਸਟਾਂ ਪੈ ਰਹੀਆਂ ਨੇ। ਤਾਂ ਸਵਾਲ ਤੁਹਾਡਾ ਇਹ ਹੈ ਕਿ ਪ੍ਰੋਬਲਮ ਹੈ, ਹੈਗੀ ਹੈ ਜੀ। ਜ਼ਿੰਮੇਦਾਰ ਕੌਣ ਹੈ? ਆਹ ਚਾਰ ਪੰਜ ਮੁੰਡੇ ਹੈਗੇ? ਨਹੀਂ ਹੈਗੇ, ਨਹੀਂ ਹੈਗੇ ਜ਼ਿੰਮੇਦਾਰ। ਇਹ ਤਾਂ 70 ਸਾਲਾਂ ਤੋਂ ਹੋ ਰਿਹਾ, ਕਨਵਰਜਨ ਅੱਜ ਥੋੜੀ ਹੋ ਰਹੀ ਹੈ ਉੱਥੇ। ਦੱਸੋ ਨਾ ਕਿੱਥੇ ਗਏ ਸਿੱਖ ਪਰਿਵਾਰ ਜਿਹੜੇ ਉੱਥੇ ਰਹਿ ਗਏ ਸੀ, ਉਹ ਕਿੱਥੇ ਗਏ ਫਿਰ? ਨਨਕਾਣਾ ਸਾਹਿਬ ਦੇ ਅਰਾਊਂਡ ਥੋੜੇ ਮੁੱਠੀ ਭਰ ਸਿੱਖ ਰਹਿ ਗਏ ਨੇ ਬਸ। ਲਾਹੌਰ ਚ ਟਾਵਾਂ ਸਿੱਖ, ਲਾਹੌਰ ਚ ਪੱਗ ਦੇਖ ਕੇ ਅਗਲੇ ਕਹਿੰਦੇ ਵਾਹ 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 ਸਰਦਾਰ ਜੀ, ਮਤਲਬ ਕਿ ਕਾਮਨ ਨਹੀਂ ਹੈ ਨਾ। ਜੇ ਉਹ ਇੰਨਾ ਵਾਹ ਵਾਹ ਕਰ ਰਹੇ, ਜੇ ਉੱਥੇ ਬਹੁਤ ਗਿਣਤੀ ਹੋਊਗੀ ਸਰਦਾਰਾਂ ਦੀ ਤੇ ਉਹਨਾਂ ਨੂੰ ਪਤਾ ਹੈ ਵੀ ਸਰਦਾਰ ਨੇ ਤੁਰੇ ਫਿਰਦੇ। ਜੇ ਅਸੀਂ ਜਾਂਦੇ ਆ ਉਹ ਖੁਸ਼ ਹੋ ਜਾਂਦੇ, ਤਾਂ ਮਤਲਬ ਕਾਮਨ ਨਹੀਂ ਹੈਗਾ ਨਾ ਇਹ।
ਨਹੀਂ, ਜਦੋਂ ਤੁਸੀਂ ਗਏ ਉੱਥੇ ਖੁਸ਼ ਉਹ ਖੁਸ਼ ਹੋ ਰਹੇ ਹੈ।
ਤਾਂ ਦੂਜੀ ਗੱਲ ਇਹ ਵੀ ਹੈ ਵੀ ਹਾਂ ਹੈ,
ਜਦੋਂ ਤੁਸੀਂ ਉੱਥੇ ਗਏ ਉਹ ਖੁਸ਼ ਹੋ ਰਹੇ ਹੈ, ਤੇ ਫਿਰ ਜਿਹੜੀ ਜ਼ਬਰਦਸਤੀ ਕਨਵਰਜਨ ਹੈ, ਆਪਾਂ ਹੁਣੇ ਗੱਲ ਕੀਤੀ ਨਾ,
ਯਾਰ ਆਮ ਘਰਾਂ 'ਚ ਥੋੜੀ ਕਰ ਰਹੇ ਆ ਕੋਈ। ਤੁਸੀਂ ਸੜਕ ਤੇ ਤੁਰੇ, ਇੱਥੇ ਵੀ ਤਾਂ ਕੁੜੀਆਂ ਵਿਆਹ ਕਰਾ ਰਹੀਆਂ, ਮੈਂ ਤੁਹਾਨੂੰ ਦੱਸ ਰਿਹਾ, ਸਿੱਖਾਂ ਦੀਆਂ ਹਿੰਦੂਆਂ 'ਚ, ਹਿੰਦੂਆਂ ਦੀਆਂ ਸਿੱਖਾਂ ਦੇ ਵਿੱਚ। ਮੈਂ ਸਿੱਖ ਕੁੜੀ ਦੀ ਤੁਹਾਨੂੰ ਐਗਜ਼ਾਮਪਲ ਦਿੱਤੀ, ਆਪਣੀ ਕਲਾਸ ਮਤਲਬ ਸਕੂਲਮੇਟ ਜਿਹੜੀ ਕਨਵਰਟ ਹੋ ਗਈ, ਮੁਸਲਮਾਨ ਬਣੀ ਹੈ, ਪੰਜਾਬ 'ਚ ਹੀ ਹੋਈ ਹੈ, ਇੱਧਰਲੇ 'ਚ, ਉਧਰਲੇ 'ਚ ਨਹੀਂ, ਇੱਧਰਲੇ 'ਚ ਹੋਈ ਹੈ।
ਨਹੀਂ ਕਨਵਰਟ ਤਾਂ ਨਹੀਂ ਹੋਈ।
ਕਨਵਰਟ ਹੋਈ ਹੈ। ਕਨਵਰਟ ਹੋਏ ਬਿਨਾਂ ਵਿਆਹ ਹੀ ਨਹੀਂ ਹੁੰਦਾ, ਕਨਵਰਟ ਹੋਏ ਬਿਨਾਂ ਉਹ ਵਿਆਹ ਹੀ ਨਹੀਂ ਕਰਦੇ, ਕਨਵਰਟ ਕਰਕੇ ਵਿਆਹ ਕਰਦੇ। ਹੁਣ ਮੈਂ ਨਾਂ ਨਹੀਂ ਲੈ ਸਕਦਾ ਉਹਦਾ ਨਾਂ ਕੀ ਹੈ, ਬਹੁਤ ਗੱਲ ਅੱਗੇ ਵੱਧ ਜੂਗੀ, ਕਿਉਂਕਿ ਆਪਾਂ ਸਾਰੇ ਹੀ ਇੱਕ ਦੂਜੇ ਜਾਣਦੇ ਹਾਂ ਕਿਹਦੀ ਗੱਲ ਹੋ ਰਹੀ ਹੈ। ਮੈਂ ਇੱਧਰ ਦੀ ਗੱਲ ਕਰ ਰਿਹਾ ਤੁਹਾਨੂੰ।
ਇਸ ਗੱਲ ਨੂੰ ਸਮਝਣਾ, ਇਹਨੂੰ ਮਜ਼ਹਬੀ ਰੰਗ ਨਾ ਦਿੱਤਾ। ਪਹਿਲੀ ਗੱਲ ਤਾਂ ਇਹ ਹੈ ਕਿ ਇਹਨੂੰ ਮੁਸਲਿਮ ਵਰਸਸ ਸਿੱਖ ਨਾ ਬਣਾਇਆ ਜਾਵੇ।
ਤਾਂ ਤੁਸੀਂ
ਦੂਜੀ ਗੱਲ ਇਹ ਹੈ ਕਿ ਪਾਕਿਸਤਾਨ ਐਜ਼ ਅ ਕੰਟਰੀ ਸਿੱਖਾਂ ਲਈ ਪ੍ਰੋਬਲਮਸ ਹੈ, ਹਾਂ ਹੈ, ਬਿਲਕੁਲ ਹੈ, ਮੈਂ ਅੱਖੀਂ ਆਬਜ਼ਰਵ ਕੀਤੀਆਂ ਹੈ ਪ੍ਰੋਬਲਮਸ। ਤੀਜੀ ਗੱਲ ਕਿ ਜਿਹੜਾ ਇਹ ਕਨਵਰਜਨ ਹੋਈਆਂ, ਜਿਹੜੀ ਹੁਣ ਮੌਜੂਦਾ ਕੁੜੀਆਂ ਗਈਆਂ, ਉਹਦਾ ਕੋਈ ਲੈਣਾ ਦੇਣਾ? ਬਿਲਕੁਲ ਲੈਣਾ ਦੇਣਾ ਨਹੀਂ ਹੈ ਇਸ ਗੱਲ ਦੇ ਨਾਲ। ਉਹ ਗਈਆਂ, ਘੁੰਮੇ ਫਿਰੇ, ਬਲੌਗਸ ਬਣਾਏ, ਵਾਪਸ ਆ ਗਈਆਂ। ਉਹਦੇ ਵਿੱਚ ਨਾ ਕਨਵਰਜਨ ਹੈ ਨਾ ਵਿਆਹ ਹੈ ਕੋਈ। ਕੀ ਇਦੋਂ ਪਹਿਲਾਂ ਹੋਈ ਜਿਹੜੀ ਜਸਪ੍ਰੀਤ ਕੌਰ ਵਾਲੀ? ਹਾਂ, ਉਹ ਜਸਪ੍ਰੀਤ ਕੌਰ ਹੋਈ ਕਨਵਰਟ, ਜਰਮਨ ਕੁੜੀ ਹੋਈ ਕਨਵਰਟ, ਉਹਦੀਆਂ ਖਬਰਾਂ ਪਈਆਂ ਨੇ, ਵਿਆਹ ਕਰਾਇਆ ਹਫਤੇ ਦੇ ਵਿੱਚ ਵਿੱਚ। ਇਸ ਤੋਂ ਪਹਿਲਾਂ ਹੁੰਦੀਆਂ ਆਈਆਂ, 70 ਸਾਲ ਚ ਹੁੰਦੀਆਂ ਆਈਆਂ। ਤੁਹਾਡੇ ਹਾਲਾਤ ਕੀ ਨੇ ਉੱਥੇ? ਹਾਲਾਤ ਬਹੁਤ ਮਾੜੇ ਨੇ ਤੁਹਾਡੇ ਇੱਥੇ। ਤੁਹਾਨੂੰ ਉਸ ਮੁਲਕ ਦੇ ਮੁਤਾਬਿਕ ਹੀ ਰਹਿਣਾ ਪੈ ਰਿਹਾ। ਤੇ ਪੂਰੀ ਦੁਨੀਆ 'ਚ ਸਿੱਖ ਕੀ ਉੱਥੋਂ ਦਾ ਸਿੱਖ ਇਹ ਗੱਲਾਂ ਬੋਲ ਸਕਦਾ? ਨਹੀਂ ਬੋਲਦਾ। ਕਿਵੇਂ ਬੋਲੂਗਾ? ਕਿਵੇਂ ਬੋਲੂਗਾ ਉੱਥੇ ਬਹਿ ਕੇ, ਉਸ ਮੁਲਕ ਦੇ ਵਿੱਚ ਰਹਿ ਕੇ ਕਿਵੇਂ ਬੋਲੂਗਾ?
ਤੇ ਜੇ ਇੰਨਾ ਹੀ ਮੁੱਦੇ ਪਹਿਲਾਂ ਵੀ ਹੁੰਦੇ ਰਹੇ ਆ ਇਦਾਂ ਦੇ, ਤੇ ਫਿਰ ਹੁਣ ਹੀ ਮੁੱਦਾ ਕਿਉਂ ਉੱਠਿਆ?
ਦੇਖੋ, ਮੈਨੂੰ ਇਹ ਲੱਗਦਾ ਹੈ ਕਿ ਦੋ ਤਿੰਨ ਚੀਜ਼ਾਂ ਨੇ ਇਹਦੇ 'ਚ ਹੁਣ ਉੱਠਣ ਵਾਲੀ ਗੱਲ 'ਚ। ਇੱਕ ਤਾਂ ਇਹ ਹੈ ਕਿ ਸਾਡੇ ਸਾਰਿਆਂ ਦੇ ਨਾ ਸਮਾਜ ਦੇ ਵਿੱਚ ਧੜੇ ਬਣ ਗਏ, ਧੜਿਆਂ ਦਾ ਵੀ ਇਸ਼ੂ ਹੈ, ਜੈਲਸੀ ਦਾ ਵੀ ਇਸ਼ੂ ਹੈ। ਆ ਚਾਰ ਪੰਜ ਮੁੰਡੇ ਫੇਮਸ ਬਹੁਤ ਹੋ ਗਏ, ਇਹ ਵੀ ਇੱਕ ਇਸ਼ੂ ਹੈ। ਇੱਥੋਂ ਜਿਹੜਾ ਆਰਟਿਸਟ ਜਾਂਦਾ ਇਹਨਾਂ ਕੋਲੇ ਜਾਂਦਾ, ਜਿਹੜਾ ਕੋਈ ਵੱਡਾ ਬੰਦਾ ਜਾਂਦਾ ਇਹਨਾਂ ਕੋਲੇ ਜਾਂਦਾ, ਜਿਹੜਾ ਕੋਈ ਸੋਸ਼ਲ ਮੀਡੀਆ ਸਟਾਰ ਜਾਂਦਾ ਇਹਨਾਂ ਕੋਲੇ ਜਾਂਦਾ, ਵੀਡੀਓਜ਼ ਬਣਦੀ ਇਹਨਾਂ ਦੀਆਂ ਬਣਦੀਆਂ, YouTube ਤੋਂ ਰੈਵਨਿਊ ਦਾ ਮਸਲਾ ਹੈ, ਟੂਰ ਐਂਡ ਟਰੈਵਲ ਕੰਪਨੀਆਂ ਦਾ ਮਸਲਾ ਹੈ, ਬੰਦਿਆਂ ਨੂੰ ਉਹਨਾਂ ਦਾ ਰੁਜ਼ਗਾਰ ਵੀ ਤਾਂ ਹੈ ਨਾ ਨਾਲ ਨਾਲ। ਤੁਸੀਂ ਗਏ, ਟੈਕਸੀ ਕੀਤੀ, 4 ਦਿਨ ਟੈਕਸੀ ਰਹੇ ਹੋ, ਟੈਕਸੀ ਕਿਤੋਂ ਤਾਂ ਆ ਰਹੀ ਹੈ ਨਾ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੇ ਹੋਰ 10 ਬਲੌਗਰ ਜਿਨ੍ਹਾਂ ਦਾ ਕੰਮ ਨਹੀਂ ਚੱਲਿਆ, ਉਹ ਵੀ ਰੌਲਾ ਪਾ ਦਿੰਦਾ ਵੀ ਭਾਈ ਇਹ ਚੱਲੀ ਜਾਂਦੇ, ਅਸੀਂ ਚੱਲਦੇ ਨਹੀਂ ਪਏ, ਵੀ ਫਲਾਨਾ ਆਇਆ ਸੀ ਜੀ, ਮੱਕੜ ਆਇਆ ਸੀ, ਉਹ ਆਇਆ ਸੀ, ਆਹ ਫਲਾਨਾ ਆਇਆ ਸੀ, ਇਹ ਇਹਨਾਂ ਚਾਰ ਬੰਦਿਆਂ ਕੋਲ ਕਿਉਂ ਸਾਰਾ ਚੜ੍ਹਦਾ ਪੰਜਾਬ ਜਾਈ ਜਾਂਦਾ, ਅਸੀਂ ਵੀ ਕੰਮ ਕਰੀ ਨੂੰ ਨਹੀਂ ਤੁਰਦਾ ਪਿਆ ਕੰਮ ਉਹਨਾਂ ਦਾ। ਇਹ ਵੀ ਇੱਕ ਮਸਲਾ ਹੁੰਦਾ। ਤਾਂ ਕੀ ਕਨਵਰਜਨ ਦਾ ਮੁੱਦਾ ਅੱਜ ਦਾ ਮੁੱਦਾ ਹੈ? ਇਹ ਤਾਂ ਸਦਾ ਦਾ ਮੁੱਦਾ ਹੈ ਯਾਰ। ਦੋ ਗੱਲਾਂ ਮੈਂ ਤੁਹਾਨੂੰ ਦੱਸਤੀਆਂ ਹੁਣ ਧਿਆਨ ਨਾਲ। ਕੀ ਕਨਵਰਜਨਸ ਹੁੰਦੀਆਂ? ਹਾਂ ਹੁੰਦੀਆਂ। ਹੁਣ ਹੁੰਦੀਆਂ ਨਹੀਂ, ਹਮੇਸ਼ਾ ਹੀ ਹੁੰਦੀਆਂ ਆਈਆਂ। ਕਿੰਨੇ ਕੁ ਲੋਕ ਕਨਵਰਟ ਹੋ ਗਏ, ਕੋਈ ਗਿਣਤੀ ਨਹੀਂ।
ਤਾਂ ਤੁਸੀਂ ਇਹ ਕਹਿ ਰਹੇ ਹੋ ਕਿ ਜਿੰਨੇ ਵੀ ਆ
ਔਰ ਇਸ 'ਚ ਵੀ ਕੋਈ ਦੋ ਰਾਏ ਨਹੀਂ ਕਿ ਜਿਹੜੀ ਸਮਾਜਿਕ ਮਾਨਸਿਕਤਾ ਉੱਥੋਂ ਦੀ ਉਹਨਾਂ ਨੇ ਟਾਰਗੇਟ ਕਰਕੇ ਕਿਹਾ ਹੋਵੇ ਵੀ ਸਿੱਖ ਰਹਿਣ ਨਹੀਂ ਦੇਣੇ, ਸਿੱਖਾਂ ਦੀਆਂ ਕੁੜੀਆਂ ਵਿਆਹੀ ਜਾਓ, ਅਗਲੀ ਆਬਾਦੀ 'ਚ ਸਿੱਖ ਕਿੱਥੋਂ ਰਹੂਗਾ? ਹੋ ਸਕਦੀ ਹੈ ਇਹ ਗੱਲ, ਕੋਈ ਵੱਡੀ ਗੱਲ ਨਹੀਂ। ਤੁਹਾਡੇ ਗੁਰਦੁਆਰੇ ਕਿਹਨਾਂ ਕੋਲੇ ਨੇ? ਉਹਨਾਂ ਦੇ ਕੰਟਰੋਲ 'ਚ ਨੇ। ਕਰਤਾਰਪੁਰ ਸਾਹਿਬ ਕਿਹਨਾਂ ਕੋਲੇ? ਉਹਨਾਂ ਦੇ ਕੰਟਰੋਲ 'ਚ ਹੈ। ਤੁਹਾਡਾ ਤਾਂ ਤੁਸੀਂ ਕਮਰਾ ਨਹੀਂ ਲੈ ਸਕਦੇ ਉੱਥੇ ਜਾ ਕੇ ਉਹਨਾਂ ਤੋਂ ਬਿਨਾਂ। ਜਿੰਨੇ ਜਾਂਦੇ ਆ ਮੇਰੀ ਵੀਡੀਓ, ਬੜਿਆਂ ਨੂੰ ਪ੍ਰੋਬਲਮ ਵੀ ਹੋਊਗੀ ਇਸ ਵੀਡੀਓ ਤੋਂ ਵੀ ਇਹ ਕੀ ਬੋਲੀ ਜਾਂਦਾ। ਜਿਹੜੇ ਸੱਚ ਨਹੀਂ ਬੋਲਣਾ ਚਾਹੁੰਦੇ ਪਰ ਉਹ ਸਾਰਾ ਦਿਨ ਬਸ ਉਹ ਝੂਠੀ ਆਪਦੀ ਵੀਡੀਓਜ਼ ਪਿੱਛੇ ਦੋਸਤੀ, ਸਾਡੀਆਂ ਦੋਸਤੀਆਂ ਨੇ ਉਹ।
ਤਾਂ ਤੁਸੀਂ ਇਹ ਗੱਲ ਕਹਿਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਤੁਸੀਂ ਮੱਥਾ ਟੇਕਣ ਜਾਓ, ਪਰ ਆਪਣੇ ਆਪਣੇ ਧਿਆਨ
ਯਾਰ ਆਪਣਾ ਧਿਆਨ ਆਪ ਰੱਖੋ ਨਾ, ਤੁਸੀਂ ਆਪਦੀਆਂ ਧੀਆਂ ਨੂੰ ਇਕੱਲਿਆਂ ਨਾ ਭੇਜੋ।
ਤੁਹਾਨੂੰ ਲੱਗਦਾ ਨਾ ਕਨਵਰਜਨਸ ਹੋ ਰਹੀਆਂ, ਨਾ ਭੇਜੋ। ਤੁਹਾਨੂੰ ਲੱਗਦਾ ਕਿ ਉੱਥੇ ਗਲਤ ਹੋ ਸਕਦਾ, ਨਾ ਭੇਜੋ। ਤੁਸੀਂ ਚੰਡੀਗੜ੍ਹ ਦੀ ਕੁੜੀ ਭੇਜਦੇ ਇਕੱਲੀ, ਫਿਰ ਲਾਹੌਰ ਕਿਉਂ ਭੇਜ ਦਿੰਦੇ ਹੋ? ਪਰ ਹਾਂ, ਜੇ ਕੋਈ ਚਲੀ ਗਈ ਤੇ ਉਹਨੇ ਚਾਰ ਵੀਡੀਓ ਪਾਤੀਆਂ, ਤੁਸੀਂ ਜੱਜਮੈਂਟਲ ਥੋੜੀ ਹੋ ਜਾਓਗੇ ਵੀ ਇਹ ਉੱਥੇ ਗਲਤ ਕੰਮ ਕਰ ਰਹੀ ਹੈ ਜਾਂ ਤੁਹਾਨੂੰ ਪ੍ਰੋਬਲਮ ਕਿਉਂ ਹੋ ਰਹੀ ਹੈ? ਜਾਂ ਤਾਂ ਉਹ ਕੁੜੀ ਕਨਵਰਟ ਹੋ ਗਈ ਹੋਵੇ, ਫਿਰ ਤੁਸੀਂ ਉਹਨੂੰ ਕਹੋ। ਔਰ ਜਿਨ੍ਹਾਂ ਨਾਲ ਜੋੜ ਕੇ ਜਰਮਨ ਸਿੱਖ ਵਾਲੀ ਘਟਨਾ ਨੂੰ ਤੁਸੀਂ ਦਿਖਾਇਆ, ਇਹਨਾਂ ਮੁੰਡਿਆਂ ਦਾ ਉਸ ਗੱਲ ਨਾਲ ਲੈਣਾ ਦੇਣਾ ਹੀ ਕੋਈ ਨਹੀਂ ਹੈ। ਮੈਂ ਕੋਈ ਕਲੀਨ ਚਿੱਟ ਨਹੀਂ ਦੇ ਰਿਹਾ ਇਹਨਾਂ ਨੂੰ, ਹੋ ਸਕਦਾ ਫਿਊਚਰ 'ਚ ਇਹਨਾਂ 'ਚੋਂ ਵੀ ਕੋਈ ਗਲਤ ਨਿਕਲ ਆਵੇ, ਪਰ ਅੱਜ ਜਿੰਨਾ ਕੁ ਮੈਂ ਵਰਤਿਆ, ਮੇਰੇ ਮਿੱਤਰ ਨੇ, ਮੈਂ ਨਹੀਂ ਇਹੋ, ਮੈਂ ਸੈਂਕੜੇ ਲੋਕਾਂ ਨੂੰ ਸੰਭਾਲਦੇ ਆ, ਉੱਥੇ ਜਾਂਦੇ ਆ ਲੋਕ, ਉਹ ਆਪਦੇ ਘਰ ਤੱਕ ਦਰਵਾਜ਼ੇ ਖੋਲ੍ਹਦੇ ਆ, ਉਹ ਆਪਦੇ ਪੱਲਿਓਂ ਪੈਸਾ ਲਾਉਂਦੇ ਆ, ਕੋਈ ਮੋਟਿਵ ਪਿੱਛੇ ਥੋੜੀ ਹੋ ਰਿਹਾ ਹੋਣਾ ਹੈ। ਤੇ ਜੇ ਕੋਈ ਮੋਟਿਵ ਪਿੱਛੇ ਕਰ ਰਿਹਾ ਤਾਂ ਫਿਰ ਗੁਰੂ ਨਾਨਕ ਬੈਠਾ ਹੈ। ਜੇ ਕੋਈ ਇੰਨਾ ਹੀ ਤੁਹਾਡੇ ਨਾਲ ਧੋਖਾ ਕਰ ਜੇ ਵੀ ਉਹ ਸਾਲਾਂ ਦੇ ਸਾਲ ਤਾਂ ਇੰਨਾ ਕਿੰਨਾ ਕੁ ਮਖੌਟਾ ਪਾ ਲੂਗਾ ਕੋਈ ਵੀ, ਸਾਲਾਂ ਦੇ ਸਾਲ ਕੋਈ ਮੈਂ ਧੋਖਾ ਖਾ ਜੂ, ਕੋਈ ਤੀਜਾ ਚੌਥਾ ਖਾ ਜੂ, ਲੱਖਾਂ ਬੰਦਾ ਜਾਂਦਾ ਹਰ ਸਾਲ, ਹਜ਼ਾਰਾਂ ਬੰਦਾ ਉਹਨਾਂ ਕੋਲੇ ਰਹਿੰਦਾ ਹੈ, ਵਰਤਦਾ ਉਹਨਾਂ ਨਾਲ, ਉਹ ਪੂਰੀ ਦੁਨੀਆ 'ਚ ਵਸਦੇ ਸਿੱਖਾਂ ਨਾਲ ਸੰਪਰਕ ਦੇ ਵਿੱਚ ਨੇ। ਤੇ ਫਿਰ ਜੇ ਅਜੇ ਵੀ ਉਹ ਗਲਤ ਹੋਣਗੇ ਤੇ ਫਿਰ ਗੁਰੂ ਨਾਨਕ ਤੇ ਅੱਲਾ ਪ੍ਰੋਫਟ ਮੁਹੰਮਦ ਸਾਹਿਬ ਦੀ ਹਾਜ਼ਰੀ 'ਚ ਜਵਾਬ ਦੇਣਾ ਪਊਗਾ ਉਹਨਾਂ ਨੂੰ ਜਾ ਕੇ। ਇਹ ਤੁਸੀਂ ਤੇ ਮੈਂ ਨਹੀਂ ਇਹ ਤੈਅ ਕਰਨਾ ਹੁਣ, ਫਿਰ ਉਹ ਆਪਦੇ ਇਸ਼ਟ ਨੂੰ ਜਵਾਬ ਦੇਣਗੇ।
ਉਹ ਤਾਂ ਹੈ ਹੀ।
ਇਸ ਕਰਕੇ ਤੁਹਾਡੀ ਸੋਚਣ ਦੀ ਲੋੜ ਨਹੀਂ ਹੈ ਵੀ ਉਹ ਚੰਗੇ ਹੈ ਜਾਂ ਮਾੜੇ। ਹਾਂ, ਤੁਹਾਨੂੰ ਪ੍ਰੋਬਲਮ ਤਾਂ ਹੋ ਸਕਦੀ ਹੈ ਵੀ ਇਹ ਕੁੜੀਆਂ ਉਹਨਾਂ ਕੋਲ ਕਿਉਂ ਜਾ ਰਹੀਆਂ, ਮਸ਼ਹੂਰ ਕਿਉਂ ਹੋ ਰਹੇ ਆ, ਪੈਸਾ ਉਹਨਾਂ ਨੂੰ ਕਿਉਂ ਬਣ ਰਿਹਾ, ਜੇ ਆਹ ਗੱਲਾਂ ਆ ਰਹੀਆਂ ਫਿਰ ਪ੍ਰੋਬਲਮ ਹੋ ਸਕਦੀ ਹੈ ਤੁਹਾਨੂੰ। ਤਾਂ ਮਸਾਂ ਤਾਂ ਰਾਹ ਖੁੱਲੇ ਆ ਯਾਰ, ਮਸਾਂ ਤਾਂ ਅਸੀਂ ਜਾਣ ਲੱਗੇ ਹਾਂ ਉੱਧਰ, ਮਸਾਂ ਤਾਂ ਉੱਧਰ ਜਾ ਕੇ ਗੱਲਬਾਤ ਹੋਣ ਲੱਗੀ ਹੈ। ਉਹ ਇੱਧਰ ਆਣ, ਉਹਨਾਂ ਨੂੰ ਵੀਜ਼ਾ ਨਹੀਂ ਹੈ ਇੱਧਰ ਆਉਣ ਦਾ, ਮਿਲਦਾ ਹੀ ਨਹੀਂ ਉਹਨਾਂ ਨੂੰ, ਸਿਰਫ ਸਾਡੇ ਕੋਲੇ ਅਸੀਂ ਜਾਂਦੇ ਹਾਂ। ਪਰ ਪ੍ਰੋਬਲਮਸ ਹਾਂ ਹੈਗੀ ਹੈ, ਮੈਂ ਤਾਂ ਐਡਮਿਟ ਕਰ ਰਿਹਾ ਤੁਹਾਨੂੰ, ਮੈਂ ਝੂਠ ਨਹੀਂ ਬੋਲਦਾ, ਮੈਂ ਸੱਚ ਬੋਲਦਾ ਟਿਕਾ ਕੇ। ਕਨਵਰਜਨਸ ਵੀ ਹੁੰਦੀਆਂ, ਬੜੀਆਂ ਕੁੜੀਆਂ ਹੋਈਆਂ ਵੀ ਉੱਥੇ ਰਹਿਣ ਵਾਲੀਆਂ ਤਾਂ ਬਹੁਤ ਗਿਣਤੀ ਹੋ ਗਈ ਕਨਵਰਟ, ਸਾਡੀ ਮੁਸਲਮਾਨ ਬਣ ਗਈ, ਇਹ ਸੱਚ ਹੈ। ਇਹਦੇ ਨਾਲ ਨਾਲ ਉੱਥੇ ਤੁਹਾਡੇ ਕੋਲ ਅਧਿਕਾਰ ਅਧਕੂਰ ਹੈ ਨਹੀਂਗੇ, ਉਹਨਾਂ ਦਾ ਮੁਲਕ ਹੈ, ਰਿਪਬਲਿਕ ਆਫ ਇਸਲਾਮ ਹੈ ਉਹ, ਸਿੰਪਲ ਜਿਹੀ ਗੱਲ ਹੈ। ਉੱਥੇ ਮਾਈਨੋਰਿਟੀ ਦੀ ਉਨੀ ਕੁ ਔਕਾਤ ਹੈ ਜਿੰਨੀ ਕੁ ਇੱਥੇ ਮਾਈਨੋਰਿਟੀ ਦੀ ਔਕਾਤ ਹੈ, ਕੋਈ ਫਰਕ ਥੋੜੀ ਹੈ। ਜੁੱਤੀ ਵੀ ਫਿਰਦੀ ਹੈ। ਤੁਸੀਂ ਇਸ ਕਾਬਲ ਨਹੀਂ ਹੈਗੇ ਅੱਜ ਉੱਥੇ ਮੈਜੋਰਿਟੀ 'ਚ ਹੈ ਨਹੀਂ ਵੀ ਤੁਸੀਂ ਉਹਨਾਂ ਨਾਲ ਲੜ ਸਕੋ, ਟੱਕਰਾ ਕਰ ਸਕੋ। ਫਿਰ ਕੀ ਕਰਨਾ? ਫਿਰ ਇਹੀ ਹੈ ਕਿ ਜਿਵੇਂ ਦਾ ਜੀਵਨ ਉਹ ਬਤੀਤ ਕਰ ਰਹੇ ਉਹ ਕਰ ਰਹੇ। ਤਾਂ ਹੀ ਤਾਂ CAA ਵਰਗੇ ਕਾਨੂੰਨ ਇੰਡੀਆ 'ਚ ਆਏ ਤੇ ਉਹਦਾ ਸਵਾਗਤ ਹੋਇਆ ਵੀ ਘੱਟੋ ਘੱਟ ਉਹਨਾਂ ਨੂੰ ਇੱਧਰ ਲੈ ਆਉਂਗੇ ਤੁਸੀਂ। ਪਰ ਮਹਿੰਦਰਪਾਲ ਮੇਰਾ ਦੋਸਤ ਹੈ, ਉਹ ਵੀ ਜਿਹਨੇ ਵੀਡੀਓ ਬਣਾਈ ਹੈ, ਪੇਸਰ ਹੈ ਉਹ, PCL PSL ਵੀ ਖੇਡਿਆ ਮੁੰਡਾ, ਤੇ ਮੇਰੇ ਖਿਆਲ ਲਾਹੌਰ ਕਲੰਦਰਸ ਦੀ ਟੀਮ ਸੀ, ਇੱਕੋ ਪਹਿਲਾ ਸਿੱਖ ਪਾਕਿਸਤਾਨ ਦਾ ਫਾਸਟ ਬੋਲਰ, ਚੰਗੀ ਪੇਸ 140-45 ਦੀ ਪੇਸ ਤੇ ਬਾਲ ਕਰਦਾ ਰਿਹਾ। ਉਹਨੇ ਜਾ ਕੇ ਨਨਕਾਣਾ ਸਾਹਿਬ ਦੇ ਬਾਹਰ ਇਹ ਗੱਲ ਬੋਲੀ ਵੀ ਇਹ ਸਭ ਕੁਝ ਹੋ ਰਿਹਾ। ਤਾਂ ਦੋ ਗੱਲਾਂ ਨੂੰ ਉਹ ਵੀ ਜੋੜ ਗਿਆ। ਔਰ ਮੈਨੂੰ ਲੱਗਦਾ ਨਨਕਾਣਾ ਸਾਹਿਬ ਖੜ ਕੇ ਗੱਲ ਬੋਲਣ ਵਾਲੀ ਨਹੀਂ ਸੀਗੀ, ਉਸ ਮੁਕੱਦਸ ਥਾਂ ਤੇ ਖੜ ਕੇ ਗੱਲ ਨਹੀਂ ਬੋਲਣੀ ਚਾਹੀਦੀ ਸੀ। ਇਹ ਅਸੀਂ ਤਾਂ ਕਹਿ ਦਿਆਂਗੇ ਕੁਝ ਵੀ, ਜਿਹੜੇ ਉੱਥੇ ਬੈਠੇ ਸਿੱਖ ਹੈ ਉਹਨਾਂ ਤੇ ਕੱਲ ਨੂੰ ਕੀ ਵਾਪਰਨਾ ਇਹਦੇ ਬਾਰੇ ਸੋਚਣਾ ਨਹੀਂ? ਮੈਨੂੰ ਇਹ ਦੱਸੋ ਤੁਸੀਂ, ਇਹ ਵੀ ਸੋਚਣਾ ਪਊਗਾ ਤੁਹਾਨੂੰ। ਸੋ ਪਿਆਰ ਫੈਲਾਓ, ਨਫ਼ਰਤਾਂ ਨਾ ਫੈਲਾਓ। ਤੁਹਾਨੂੰ ਲੱਗਦਾ ਤੁਹਾਡੀਆਂ ਕੁੜੀਆਂ ਕਨਵਰਟ ਹੋ ਜਾਣਗੀਆਂ, ਭੇਜੋ ਨਾ ਉਹਨਾਂ ਨੂੰ ਉੱਥੇ, ਜਾਂ ਆਪ ਜਾਓ। ਨਨਕਾਣਾ ਸਾਹਿਬ ਜਾਣਾ, ਜੇ ਤੁਹਾਡਾ ਵੀਜ਼ਾ ਲੱਗੂ ਨਾਲ ਜਾਓ। ਜੇ ਤੁਹਾਨੂੰ ਇਹ ਡਾਊਟ ਹੈ ਵੀ ਭਾਈ ਵੀਜ਼ਾ ਅਪਲਾਈ ਹੋਇਆ, ਸਾਰੇ ਟੱਬਰ ਦਾ ਆਇਆ ਨਹੀਂ, ਇਕੱਲੀ ਕੁੜੀ ਦਾ ਆ ਗਿਆ, ਮੈਨੂੰ ਅੱਜ ਤੱਕ ਵੈਸੇ ਇਹੋ ਜਿਹਾ ਕੁਝ ਮਿਲਿਆ ਨਹੀਂ ਹੈ ਸੁਣਨ ਨੂੰ, ਜੇ ਕੁਝ ਇਹੋ ਜਿਹਾ ਹੈ ਵੀ ਤੇ ਫਿਰ ਨਾ ਭੇਜੋ ਨਾ, ਕਹੋ ਬੇਟਾ ਅਗਲੀ ਵਾਰੀ ਦੇਖਾਂਗੇ, ਸਾਡਾ ਵੀ ਲੱਗੂਗਾ ਤਾਂ ਜਾਵਾਂਗੇ, ਨਹੀਂ ਤਾਂ ਨਾ ਭੇਜੋ, ਕੋਈ ਨਹੀਂ। ਇੱਥੋਂ ਕਰਤਾਰਪੁਰ ਸਾਹਿਬ ਮੱਥਾ ਟੇਕ ਕੇ ਆਓ ਜਾ ਕੇ, ਉਹ ਤਾਂ ਜਾ ਹੀ ਸਕਦੇ ਹੋ ਮਹਾਰਾਜ ਦਾ। ਜਾਂ ਫਿਰ ਜੇ ਭੇਜ ਰਹੇ ਹੋ ਫਿਰ ਆਪਦੀ ਧੀ ਤੇ ਡਾਊਟ ਨਾ ਕਰੋ, ਫਿਰ ਉਹਨੂੰ ਇੰਨਾ ਸਟਰੋਂਗ ਬਣਾ ਕੇ ਤਾਂ ਭੇਜੋ ਵੀ ਉਹ ਕਿਸੇ ਦੀਆਂ ਗੱਲਾਂ 'ਚ ਨਾ ਆਵੇ।
ਸਿਖਾ ਕੇ ਭੇਜੋ ਘਰੋਂ, ਦੱਸ ਕੇ ਭੇਜੋ ਕਿ ਇਹ ਸਭ ਕੁਝ ਹੋ ਰਿਹਾ।
ਬਿਲਕੁਲ ਬਿਲਕੁਲ। ਕੌਣ ਕਰ ਰਿਹਾ ਹੈ ਇਹਨੂੰ ਗੱਲ ਨੂੰ ਇੱਥੇ ਨਾ ਖਤਮ ਕਰੋ ਵੀ ਇਹ ਸਭ ਕੁਝ ਹੋ ਰਿਹਾ। ਜਿਨ੍ਹਾਂ ਦੇ ਨਾਂ ਲਏ ਜਾ ਰਹੇ ਆ ਉਹਨਾਂ ਬਾਰੇ ਮੈਂ ਫਿਰ ਕਹਿ ਰਿਹਾ ਕਿ ਮੈਂ ਨਾ ਸੁਣਿਆ ਨਾ ਦੇਖਿਆ ਨਾ ਉਹ ਹਜ਼ਾਰਾਂ ਪਰਿਵਾਰ ਉਹਨਾਂ ਨੂੰ ਮਿਲ ਕੇ ਆਏ ਹੈ। ਜਿਹੜੀ ਘਟਨਾ ਨੂੰ ਜੋੜ ਕੇ ਦਿਖਾਇਆ ਗਿਆ ਉਹ ਘਟਨਾ ਫਰਵਰੀ ਦੀ ਹੈ। ਉਹ ਇਹਨਾਂ ਮੁੰਡਿਆਂ ਦਾ ਉਹਦੇ ਨਾਲ ਲੈਣਾ ਦੇਣਾ ਹੀ ਕੁਝ ਨਹੀਂ ਹੈ ਘਟਨਾ ਨੂੰ।
ਇਹਨਾਂ ਦਾ ਨਹੀਂ ਹੈ, ਪਰ ਹੋ ਤਾਂ ਰਿਹਾ ਨਾ।
ਹੋ ਤਾਂ ਫਿਰ 75 ਸਾਲਾਂ ਤੋਂ ਹੋ ਰਿਹਾ ਹੈ, ਕੋਈ ਪਹਿਲੀ ਘਟਨਾ ਥੋੜੀ ਹੈ ਜਿੱਥੇ ਸਿੱਖ ਕੁੜੀ ਜਾ ਕੇ ਕਨਵਰਟ ਹੋ ਗਈ, ਇਹ ਤਾਂ ਰਿਪੋਰਟ ਹੋ ਗਈ।
ਨਹੀਂ, ਮੈਂ ਤਾਂ
ਉਹ ਹਜ਼ਾਰਾਂ, ਉਹ ਜਿਹੜੀ ਮੇਰਾ ਤਾਂ ਸਿੰਪਲ ਜਿਹੀ ਗੱਲ ਹੈ ਵੀ ਇੰਨੇ ਲੱਖ ਪਰਿਵਾਰ ਸੀਗਾ ਸਿੱਖਾਂ ਦਾ, ਉਹ ਅੱਜ ਕੁਝ ਹਜ਼ਾਰ ਕੁਝ 100 ਕਿਉਂ ਰਹਿ ਗਏ, ਕਿੱਥੇ ਗਏ?
ਇਹੀ ਗੱਲ ਕਹੀ ਹੈ,
ਮਰ ਤਾਂ ਨਹੀਂ ਗਏ ਸਾਰੇ, ਕਨਵਰਟ ਹੀ ਹੋ ਗਏ ਨਾ ਉਹਦੇ ਚ। ਸੋ ਇਹ ਕੋਈ ਨਵੀਂ ਗੱਲ ਥੋੜੀ ਹੈ, ਪਾਕਿਸਤਾਨ ਚ ਕਨਵਰਜਨ ਹੋ ਰਹੀ ਹੈ, ਹੋ ਰਹੀ ਹੈ।
ਕਨਵਰਟ ਹੀ ਹੋ। ਨਹੀਂ, ਮੈਂ ਤਾਂ ਇਹ ਗੱਲ ਕਹਿ ਰਿਹਾ ਵੀ ਆਪਦੀ ਜਿਹੜੀ ਬੇਟੀ ਨੂੰ ਸਮਝਾ ਕੇ ਭੇਜੋ ਕਿ ਉੱਥੇ ਕਨਵਰਜਨ ਹੋ ਰਹੀ ਹੈ।
ਪਰ ਇਹ ਜਿਨ੍ਹਾਂ ਦਾ ਨਾਂ ਲਿਆ ਜਾ ਰਿਹਾ ਹੈ, ਵਕਾਰ, ਵਿਕਾਸ, ਅੰਜੁਮ, ਨਾਸਰ, ਇਹ ਗਰੁੱਪ ਹੈ ਜਿਹੜਾ, ਮੈਂ ਇਹਨਾਂ ਦਾ ਕਦੇ ਨਹੀਂ ਸੁਣਿਆ ਕੋਈ ਗਲਤ ਇਹਨਾਂ ਦੀ ਗੱਲ। ਜਿੱਦਣ ਇਹ ਆਉਣਗੇ ਇਹਨਾਂ ਬਾਰੇ ਵੀ ਮੈਂ ਬੋਲ ਦੂੰਗਾ, ਮੈਨੂੰ ਕੋਈ ਡਰ ਨਹੀਂ ਹੈ ਕਿਸੇ ਦਾ। ਪਰ ਅੱਜ ਤੱਕ ਮੈਂ ਇਹਨਾਂ ਨੂੰ ਪੱਲਿਓਂ ਪੈਸਾ ਲਾ ਕੇ ਲੋਕਾਂ ਦੀ ਮਦਦ ਕਰਦੇ, ਆਪਦੇ ਘਰ ਖੋਲ੍ਹਦੇ, ਕਾਰਾਂ ਦਿੰਦੇ, ਪੈਟਰੋਲ ਆਪ ਪਵਾਉਂਦੇ ਆ, ਆਪਦੇ ਦਫ਼ਤਰ 'ਚ ਗੱਦੇ ਲਾ ਦਿੰਦੇ ਆ ਜੇ ਕਿਤੇ ਥਾਂ ਨਾ ਮਿਲੇ ਰਹਿਣ ਵਾਸਤੇ, ਪੱਲਿਓਂ ਪੈਸੇ ਜੇ ਕਿਸੇ ਕੋਲੇ ਪੰਜਾਬੀ ਕੋਲੇ ਉੱਥੇ ਪੈਸੇ ਘੱਟ ਗਏ, ਆਪਦੀ ਜੇਬ 'ਚੋਂ ਪੈਸਾ ਦੇ ਦਿੰਦੇ ਵੀ ਅਗਲੀ ਵਾਰੀ ਕੋਈ ਹੋਰ ਟੂਰਿਸਟ ਆਊਗਾ ਜਦੋਂ ਤਾਂ ਉਹਦੇ ਹੱਥ ਭੇਜਦੇ ਆ, ਜੇ ਕੋਈ ਗੱਲ ਨਹੀਂ, ਕੋਈ ਨਹੀਂ, ਪਰਵਾਹ ਨਾ ਕਰੋ। ਮੈਂ ਤਾਂ ਇਹ ਦੇਖਿਆ ਆਪਦੀ ਵਾਈਫ ਨੂੰ, ਬੱਚਿਆਂ ਨੂੰ ਮਿਲਾਉਂਦੇ ਆ ਉਹ ਤੁਹਾਨੂੰ ਲਿਆ ਕੇ, ਗੁਰਦੁਆਰੇ ਨਾਲ ਰਹਿੰਦੇ ਕਮਰੇ 'ਚ ਆ ਕੇ, ਮੈਂ ਤਾਂ ਇਹ ਦੇਖਿਆ।
ਉਮੀਦ ਕਰਦੇ ਹਾਂ ਕਿ ਇਹਨਾਂ ਦਾ ਜਿਹੜਾ ਕਨਫਲਿਕਟ ਹੈ ਉਹ ਆਪਸ ਵਿੱਚ ਖਤਮ ਹੋਵੇ।
ਨਹੀਂ, ਇਹ ਦੇਖੋ ਪ੍ਰੋਬਲਮ ਨੂੰ ਸਹੀ ਤਰੀਕੇ ਨਾਲ ਸਾਹਮਣੇ ਲੈ ਕੇ ਆਓ। ਪ੍ਰੋਬਲਮ ਹੈਗੀ ਹੈ, ਹਾਂ ਹੈਗੀ ਹੈ, ਸਹੀ ਤਰੀਕਾ ਕੀ ਹੈ ਲਿਆਉਣ ਦਾ, ਜਿਹੜਾ ਮੈਂ ਤੁਹਾਨੂੰ ਦੱਸੀ ਹੈ ਵੀ ਹੈਗੀ ਹੈ, ਪਰ ਟਾਰਗੇਟ ਕਿਸੇ ਨੂੰ ਕਰਕੇ ਕਹੋ ਵੀ ਇਹ ਸਭ ਕੁਝ ਹੋ ਰਿਹਾ ਔਰ ਇਹਨੂੰ ਰਿਲੀਜੀਅਸਲੀ ਤੁਸੀਂ ਉਹ ਐਂਗਲ ਦੇ ਦਿਓ, ਜਿਹੜੇ ਵਿਚਾਰੇ 10 ਉੱਥੇ ਬੈਠੇ ਉਹਨਾਂ ਲਈ ਵੀ ਪ੍ਰੋਬਲਮ ਕ੍ਰੀਏਟ ਕਰੋਗੇ ਤਾਂ that is wrong.